ਸ਼ਰਮ ਕਰ ਲੈ ਸ਼ਰਮ ਲੋਕੋ, ਵੇਖੋ ਸ਼ਰਮ ਕਰ ਲੈ। ਉਹ ਸਰਕਾਰਾਂ ਨੇ ਲੁੱਟ ਲਿਆ, ਵੇਖੋ ਸ਼ਰਮ ਕਰ ਲੋ। ਵੇਖ ਕਿਸਾਨਾਂ ਨੂੰ ਲੁੱਟਦੇ ਤੇ ਖਨੌਰੀ ਬਾਰਡਰ ਤੇ। ਸ਼ਰਮ ਕਰ ਲੋ ਸ਼ਰਮ, ਸ਼ਰਮ ਕਰ ਲੋ ਸ਼ਰਮ, ਸ਼ਰਮ ਕਰ ਲੋ ਸ਼ਰਮ।
ਇਹ ਫੁੱਦੀ ਹੋਵੇ ਉਹਦੇ।
ਆ ਕਿਸਾਨ ਵੀਰੋ, ਹਾਲਾਤ ਵੇਖੋ ਇੱਥੋਂ ਦੇ। ਓਏ ਆਪ ਓਏ ਓਏ ਪਿੰਡ ਘਰਾਂ 'ਚ ਨਾ ਬੈਠੇ ਰਹਿ ਜਾਓ, ਲੁੱਟੇ ਜਾਓਗੇ। ਸਮਾਨ ਲੈ ਜਾਓ ਆਪਣਾ। ਕੱਲ ਦੀਆਂ ਅਪੀਲਾਂ ਕਰ ਰਹੇ ਆ ਬਾਈ ਜੀ। ਵੀਰੋ, ਖਨੌਰੀ ਬਾਰਡਰ ਤੋਂ ਸਮਾਨ ਲੈ ਜਾਓ, ਤੁਹਾਡੀਆਂ ਟਰਾਲੀਆਂ 'ਚ ਕੁਝ ਨਹੀਂ ਬਚਿਆ। ਤੁਹਾਡੀਆਂ ਟਰਾਲੀਆਂ ਸਾਰਾ ਸਮਾਨ ਕੱਢ ਰਿਹਾ, ਲਾਈਵ ਤੁਹਾਨੂੰ ਦਿਖਾ ਰਿਹਾ ਖਨੌਰੀ ਬਾਰਡਰ ਤੋਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ਰਮ ਕਰੋ। ਆ ਟੈਂਪੂ ਲਿਆ ਲਿਆ ਕੇ ਖਨੌਰੀ ਬਾਰਡਰ ਤੋਂ ਵੇਖੋ ਕਿਵੇਂ ਸਮਾਨ ਲੁੱਟੀ ਜਾਂਦੇ ਆ। ਘਰਾਂ 'ਚ ਨਾ ਬੈਠੋ, ਜੇ ਕੋਈ ਆਪ ਦਾ ਸਮਾਨ ਹੈਗਾ ਤੇ ਲੈ ਜਾਓ। ਟਰਾਲੀਆਂ 'ਚੋਂ ਸਮਾਨ ਚੋਰੀ ਹੋ ਗਿਆ ਆ ਸਾਰਾ, ਕੁਝ ਨਹੀਂ ਬਚਿਆ।
ਸਰਕਾਰ ਨੇ ਤਾਂ ਜੋ ਕੀਤਾ ਕੀਤਾ, ਇੱਥੋਂ ਦੇ ਜੋ ਲੋਕ ਆ
ਸ਼ਰਮ ਆਉਣੀ ਚਾਹੀਦੀ ਇੱਥੋਂ ਦੇ ਲੋਕਾਂ ਨੂੰ।
ਦਿਨ ਰਾਤ ਕਰਕੇ ਚੱਕ ਕੇ ਲੈ ਗਏ, ਨਾ ਏਸੀ ਛੱਡੇ, ਫਰਿੱਜ ਛੱਡੇ, ਟੀਵੀ ਛੱਡੇ, ਟਰੈਕਟਰ ਟਰਾਲੀਆਂ ਤਾਂ ਖਤਮ ਹੋ ਚੁੱਕੀਆਂ, ਪਾਣੀ ਦੇ ਟੈਂਕਰ।
ਆਹ ਹਾਲਾਤ ਵੇਖੋ ਇੱਥੋਂ ਦੇ ਖਨੌਰੀ ਬਾਰਡਰ ਤੇ। ਸ਼ਰਮ ਕਰ ਲੋ ਸ਼ਰਮ, ਆ ਕੋਈ ਮਾੜੀ ਮੋਟੀ ਸ਼ਰਮ ਕਰ ਲੋ ਸ਼ਰਮ। ਕਿਉਂ ਲੁੱਟਣ ਦੇ ਹੋਏ ਖੜੇ ਜੇ ਕਿਸਾਨਾਂ ਨੂੰ? ਆਓ ਵੇਖੋ ਜੀ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ ਕਿਸ ਹਿਸਾਬ ਨਾਲ ਲੁਟੇਰੇ ਲੁੱਟੀ ਜਾਂਦੇ ਆ। ਇੰਨੇ ਬੁਰੇ ਹਾਲਾਤ ਨੇ।
ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ, ਜਿੰਨੀ ਜਿਨ੍ਹਾਂ ਨੇ ਇੱਥੇ ਮੋਰਚੇ ਲਾਏ ਸੀ, ਜਿਹੜੇ ਇੱਥੇ ਆਏ ਸੀ, ਜਲਦ ਤੋਂ ਜਲਦ ਇੱਥੇ ਆ ਕੇ ਜੋ ਬਚਿਆ ਤੁਹਾਡਾ ਸਮਾਨ ਆ, ਜੋ ਰਹਿੰਦ ਖੂੰਹਦ ਨੂੰ ਜਿੰਨੀ ਜਲਦੀ ਹੋ ਸਕੇ ਆ ਕੇ ਲੈ ਜਾਓ।
ਕਿਸਾਨ ਵੀਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤਾਂ ਇਹ ਪੰਜਾਬ ਤੱਕ ਪਹੁੰਚ ਜੇ ਵੀ ਇੱਥੇ ਲੋਕਾਂ ਜਿਹੜੇ ਲੁਟੇਰੇ ਲੁੱਟੀ ਜਾਂਦੇ ਆ ਤੁਹਾਨੂੰ। ਆਹ ਦੇਖੋ ਕਿਵੇਂ ਟੈਂਪੂ ਭਰੇ ਪਏ ਸਮਾਨ ਦੇ, ਤੁਹਾਨੂੰ ਦਿਖਾਉਣ ਲਿਆ ਰਹੇ ਆ। ਵੇਖੋ ਆਹ ਆਹ ਸਮਾਨ ਪਿਆ, ਵੇਖੋ ਟੈਂਪੂ ਲਿਆ ਲਿਆ ਕੇ ਲੁੱਟੀ ਜਾਂਦੇ ਪਏ ਆ। ਅਸੀਂ ਜਦੋਂ ਪਹੁੰਚੇ ਤੇ ਭੱਜ ਗਏ। ਲਾਓ ਲਾਓ ਸਮਾਨ ਲਾਓ ਟੈਂਪੂ ਚੋਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਇਹ ਮਸਲਾ ਪੰਜਾਬ ਲੈਵਲ ਦਾ ਆ। ਇਹ ਸਰਕਾਰ ਨੂੰ ਪਤਾ ਲੱਗੇ ਵੀ ਤੂੰ ਕਿਵੇਂ ਕਿਸਾਨਾਂ ਦਾ ਕਿਸਾਨਾਂ ਦਾ ਨੁਕਸਾਨ ਕਰਾਇਆ ਆ। ਇਹ ਸਰਕਾਰ ਨੂੰ ਪਤਾ ਲੱਗੇ ਵੀ ਕਿਸ ਤਰੀਕੇ ਤੂੰ ਕਿਸਾਨ ਲੁਟਾਇਆ ਆ। ਆਹ ਦੇਖੋ ਲਾਈਵ ਕਿਵੇਂ ਦਿਨ ਦਿਹਾੜੇ। ਕਿਸਾਨ ਵੀਰੋ, ਤੁਹਾਡੀਆਂ ਟਰਾਲੀਆਂ ਚੋਂ ਅਸੀਂ ਜਿੱਥੇ ਕੈਂਪ ਲੱਗਿਆ, ਜਿੱਥੇ ਟਰਾਲੀਆਂ ਖੜੀਆਂ, ਸਾਰੀਆਂ ਟਰਾਲੀਆਂ ਚੈੱਕ ਕੀਤੀਆਂ, ਵਿੱਚ ਨਾ ਕੋਈ ਏਸੀ ਆ, ਨਾ ਕੋਈ ਕੂਲਰ ਆ, ਨਾ ਕੁਰਸੀਆਂ, ਨਾ ਸਿਲੰਡਰ, ਸਾਰਾ ਕੁਝ ਚੋਰੀ ਹੋ ਗਿਆ ਆ। ਦਿਨ ਦਿਹਾੜੇ ਲੁੱਟੀ ਜਾ ਰਹੇ ਨੇ। ਹਾਂਜੀ।
ਸਾਰੇ ਕਿਸਾਨਾਂ ਨੂੰ ਬੇਨਤੀ ਹੈ, ਜਿੰਨੀ ਜਲਦ ਤੋਂ ਜਲਦ ਇੱਥੇ ਆ ਕੇ ਜੋ ਤੁਹਾਡਾ ਰਹਿੰਦ ਖੂੰਹਦ ਬਚੀ ਆ ਉਹਨੂੰ ਲੈ ਜਾਓ। ਇੱਥੇ ਕੁਝ ਨਹੀਂ ਬਚਿਆ, ਨਾ ਤਾਂ ਇੱਥੇ ਕੋਈ T V, cooler, fridge, A C, cylinder, ਕੋਈ ਚੀਜ਼, ਇਵਨ ਟਰੈਕਟਰ ਟਰਾਲੀਆਂ ਤੱਕ ਨਹੀਂ ਲੱਭ ਰਹੀਆਂ। ਕਿਸਾਨ ਦਰ ਦਰ ਤੇ ਭਟਕ ਰਹੇ ਆ, ਬਹੁਤ ਬੁਰੇ ਹਾਲਾਤ ਆ। ਜਿੰਨੀ ਜਲਦੀ ਹੋ ਸਕੇ ਤੁਸੀਂ ਆ ਕੇ ਆਪਦੇ ਸਮਾਨ ਨੂੰ ਲੈ ਜਾਓ, ਟਰੈਕਟਰ ਲੈ ਜਾਓ, ਟਰਾਲੀਆਂ, ਜੋ ਵੀ ਤੁਹਾਡੇ ਸਾਧਨ ਆ, ਜਲਦ ਤੋਂ ਜਲਦ ਪਹੁੰਚ ਜਾਓ ਤੇ ਇਹਦਾ ਸਮਾਨ ਆਪਦੇ ਹੱਥਾਂ 'ਚ ਕਰ ਲਓ।
ਆਹ ਦੇਖੋ ਜੀ, ਟੈਂਪੂ ਤੁਹਾਨੂੰ ਲਾਈਵ ਦਿਖਾ ਰਹੇ ਆ ਕਿਵੇਂ ਟੈਂਪੂਆਂ ਦੇ ਵਿੱਚ ਆਹ ਲੋਹੇ ਦਾ ਸਮਾਨ ਜਿਹੜੀਆਂ ਇੱਥੇ ਘਰ ਪਾਏ ਸੀ, ਕਿਵੇਂ ਲੁਟੇਰੇ ਲੁੱਟੀ ਜਾਂਦੇ ਪਏ ਆ। ਕਿਸਾਨ ਵੀਰੋ, ਜਾਗੋ ਤੇ ਇਸ ਵੀਡੀਓ ਨੂੰ ਵੱਧ ਤੋਂ ਹਰੇਕ ਬੰਦਾ ਆਪਦਾ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਕਰੇ ਵੀ ਕਿਸੇ ਦਾ ਕੋਈ ਭਲਾ ਹੋ ਸਕੇ। ਉੱਥੇ ਟਰੈਕਟਰ ਟਰਾਲੀਆਂ ਖੜੀਆਂ, ਘੱਟੋ ਘੱਟ ਉਹ ਟਰਾਲੀਆਂ ਟਰੈਕਟਰ ਵੀ ਇੱਥੋਂ ਹੁਣ ਪਤਾ ਲੱਗਿਆ ਵੀ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਵੀ ਉਹ ਕਹਿੰਦੇ ਵੀ ਗੇੜਾ ਮਾਰ ਲਓ, ਪਤਾ ਲੱਗ ਰਿਹਾ ਵੀ ਕਿਤੇ ਇੱਥੇ ਆਸੇ-ਪਾਸੇ ਹੀ ਲੈ ਕੇ ਜਾ ਰਹੇ ਨੇ। ਵੱਡੀ ਵੱਡੀ ਲੁੱਟ ਹੋਈ ਜਾਂਦੀ ਹੈ ਕਿਸਾਨਾਂ ਦੀ। ਪਹਿਲਾਂ ਸਰਕਾਰਾਂ ਨੇ ਲੁੱਟਿਆ ਤੇ ਹੁਣ ਲੋਕਾਂ ਨੇ ਲੁੱਟ ਲਿਆ। ਸ਼ਰਮ ਆਉਣੀ ਚਾਹੀਦੀ ਹੈ ਐਵੇਂ ਦਾ ਅਨਾਜ, ਆ ਜਿਹੜੀਆਂ ਚੀਜ਼ਾਂ ਲੁੱਟ ਕੇ ਪਾਈ ਪਾਈ ਨਾਲ ਜੋੜ ਕੇ ਕਿਸਾਨਾਂ ਨੇ ਆਪਦਾ ਮੋਰਚਿਆਂ ਲਈ ਇਕੱਠਾ ਕੀਤਾ ਸੀ, ਪਰ ਸ਼ਰਮ ਆਉਣੀ ਚਾਹੀਦੀ ਆ ਇਦਾਂ ਦਾ ਲੁੱਟ ਖਾ ਕੇ। ਉਹ ਵੇਖੋ ਜੀ ਕਿਵੇਂ ਲੁਟੇਰੇ ਜਾਂਦੇ ਹੋਏ, ਉਹ ਵੇਖੋ ਸਾਹਮਣੇ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਹੋਣੇ ਆ। ਆ ਸਾਰੇ ਹਾਲਾਤ ਵੇਖੋ ਖਨੌਰੀ ਬਾਰਡਰ ਦੇ। ਆ ਸੜਕ ਚੱਲ ਪਈ ਆ, ਕਿਸੇ ਟਾਈਮ ਇੱਥੇ ਫੁੱਲ ਮੋਰਚਾ ਲੱਗਿਆ ਸੀ।